ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਲੋ ਜੀ, ਸਪੈਸ਼ਲ ਤੁਹਾਡੇ ਵਾਸਤੇ ਲੈ ਕੇ ਆਇਆ ਬੜੇ ਸ਼ਾਨਦਾਰ ਸੂਟ ਜੀ। ਅਲਟੀਮੇਟ ਸੂਟ ਆਇਆ pure ਮਸਲੀਨ ਦੇ। ਜਿਵੇਂ ਕਿ ਤੁਹਾਨੂੰ ਪਤਾ ਹੁਣ ਮੌਸਮ ਚੇਂਜ ਹੋਣ ਜਾ ਰਿਹਾ ਜੀ, ਮੌਸਮ ਦੇ ਅਕੋਰਡਿੰਗ ਫੈਬਰਿਕ ਜਿਹੜਾ ਹੁਣ ਲਾਂਚ ਹੋ ਰਿਹਾ ਜੀ ਮਸਲੀਨ, ਕਿਉਂਕਿ ਕਾਟਨ ਤੁਸੀਂ ਵੇਅਰ ਕਰ ਲਈ, ਹੁਣ ਇਹ ਫੈਬਰਿਕ ਹੈ ਜਿਹੜਾ ਦੋਨੋਂ ਮੌਸਮ ਵੇਅਰ ਹੁੰਦਾ ਹੈ, ਮਸਲੀਨ ਫੈਬਰਿਕ। ਔਰ ਕੈਟਲੌਗ ਲੈ ਕੇ ਆਇਆ ਸਪੈਸ਼ਲ ਤੁਹਾਡੇ ਵਾਸਤੇ, ਬੜੇ ਪਿਆਰੇ ਸੂਟ ਆਇਆ ਜੀ ਅਲਟੀਮੇਟ। ਅਗਰ ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਕਰ ਦਿਓ। ਕਿਹੜੀ ਕਿਹੜੀ ਸਿਟੀ ਤੋਂ, ਕਿਹੜੇ ਕਿਹੜੇ ਪਿੰਡ ਤੋਂ, ਕਿਹੜੇ ਕਿਹੜੇ ਸ਼ਹਿਰ ਤੋਂ ਸਾਡੀ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਸੋ ਬੜੇ ਸ਼ਾਨਦਾਰ ਕਲਰ ਲੈ ਕੇ ਆਇਆ, ਬੜੇ ਸ਼ਾਨਦਾਰ ਡਿਜ਼ਾਈਨ ਲੈ ਕੇ ਆਇਆ। ਚੈੱਕ ਕਰੋ, ਮਾਡਲ ਨੇ ਪੀਸ ਪਾਇਆ ਹੋਇਆ। ਸਭ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਕਰ ਦਿਓ ਪ੍ਰੈਸ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਚੈੱਕ ਕਰੋ ਜੀ, ਪਹਿਲਾ ਕਲਰ ਜਿਹੜਾ ਮੈਂ ਖੋਲਿਆ ਨਵਾਂ ਜਿਹਾ ਸ਼ੇਡ ਹੈ, ਗ੍ਰੇ ਜਿਹਾ ਕਲਰ ਹੈ, ਅਲਟੀਮੇਟ ਕਲਰ ਹੈ, ਡਿਜ਼ਾਈਨ ਬੜਾ ਸੋਹਣਾ ਹੈ, ਮੈਚਿੰਗ ਸਲਵਾਰ ਹੈ, ਮਸਲੀਨ ਫੈਬਰਿਕ ਹੈ, ਲਾਈਨਿੰਗ ਜ਼ਰੂਰ ਲੱਗੇਗੀ ਕਿਉਂਕਿ ਹੁਣ ਮੌਸਮ ਦੇ ਅਕੋਰਡਿੰਗ ਆਈਟਮਾਂ ਲਾਂਚ ਕਰ ਰਹੇ ਹਾਂ ਬਿਲਕੁਲ ਨਿਊ। ਆ ਚੈੱਕ ਕਰੋ ਜੀ, ਕੈਟਲੌਗ ਆਈ ਹੈ ਬਿਲਕੁਲ ਨਵੀਂ। ਆ ਆ ਰਿਹਾ ਇਸ ਦਾ ਦੁਪੱਟਾ ਮਸਲੀਨ ਦਾ। ਸੋ ਬੜਾ ਸ਼ਾਨਦਾਰ ਆਰਟੀਕਲ, ਪ੍ਰਾਈਸ ਜਿਹੜਾ ਆਏਗਾ ਬਿਲਕੁਲ ਇਕਨੋਮਿਕ ਪ੍ਰਾਈਸ ਦੇ ਵਿੱਚ ਜੀ, ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਕਲਰ ਸ਼ੇਡ ਡਿਜ਼ਾਈਨਿੰਗ ਅਲਟੀਮੇਟ ਹੈ ਜੀ, ਫੈਬਰਿਕ ਔਸਮ ਹੈ, ਪ੍ਰੀਮੀਅਮ ਹੈ, ਬ੍ਰਾਂਡ ਦੀ ਕੈਟਲੌਗ ਹੈ ਸਪੈਸ਼ਲ। ਲਓ ਜੀ, ਚੈੱਕ ਕਰੋ ਕਲਰ, ਨੈਕਸਟ ਕਲਰ ਆ ਰਿਹਾ ਜੀ, ਸੈਕਿੰਡ ਕਲਰ ਇਸ ਦਾ ਆ ਰਿਹਾ ਜੀ, ਚੈਰੀ ਮਹਿਰੂਨ ਜਿਹਾ ਕਲਰ ਹੈ, ਬੜਾ ਪਿਆਰਾ। ਸੋ ਕਲਰ ਦੇਖੋ, ਡਿਜ਼ਾਈਨਿੰਗ ਦੇਖੋ, ਸਾਰਿਆਂ ਦੇ ਡਿਜ਼ਾਈਨ ਡਿਫਰੈਂਟ ਨੇ। ਇਹਦੀ ਬਾਜੂ ਤੇ ਪ੍ਰਿੰਟ ਡਿਫਰੈਂਟ ਹੈ, ਨੈਕ ਤੇ ਪੱਟੀ ਹੈ, ਜਰੀ ਵਰਕ ਦਾ ਕੰਮ ਹੈ, ਬੜਾ ਪਿਆਰਾ ਆਰਟੀਕਲ ਹੈ, ਸਪੈਸ਼ਲ ਡਿਜ਼ਾਈਨਰ, ਬਹੁਤ ਹੀ ਪਿਆਰੇ ਪ੍ਰੀਮੀਅਮ ਸੂਟ। ਚੈੱਕ ਕਰੋ ਜੀ ਦੁਪੱਟਾ ਇਸ ਦਾ, ਆਹ ਆ ਰਿਹਾ ਇਸ ਦਾ ਦੁਪੱਟਾ। ਤੁਸੀਂ ਇਸ ਨੂੰ ਡੇਲੀ ਵੇਅਰ, ਆਫਿਸ ਵੇਅਰ, ਜਿਵੇਂ ਮਰਜ਼ੀ ਬਾਹਰ ਅੰਦਰ ਵੇਅਰ ਕਰ ਸਕਦੇ ਹੋ। ਬਹੁਤ ਪਿਆਰੀ ਆਈਟਮ ਹੈ, ਪ੍ਰੀਮੀਅਮ ਕੁਆਲਿਟੀ 'ਚ ਹੈ। ਇੱਕ ਸ਼ੇਡ ਆ ਰਿਹਾ ਜੀ ਇਸ ਦੇ ਵਿੱਚ ਰਾਇਲ ਬਲੂ ਕਲਰ, ਬਿਲਕੁਲ ਨਵਾਂ ਸ਼ੇਡ ਹੈ। ਕਲਰ ਸ਼ੇਡ ਦੇਖੋ ਕਿੰਨਾ ਪਿਆਰਾ ਹੈ। ਮੈਚਿੰਗ ਬਾਟਮ ਆ ਰਹੀ ਹੈ ਪਲੇਨ ਇਸ ਦੇ ਨਾਲ, ਆ ਰਹੀ ਹੈ ਇਸ ਦੀ ਬਾਟਮ ਪਲੇਨ। ਆ ਲਓ, ਲਾਈਨਿੰਗ ਤੁਸੀਂ ਅਗਰ ਲਗਵਾਉਣਾ ਚਾਹੋ ਤਾਂ ਲਗਵਾ ਸਕਦੇ ਹੋ, ਨਹੀਂ ਲਗਵਾਉਣਾ ਚਾਹੋ ਤਾਂ ਵੀ ਤਾਂ ਵੀ ਨਹੀਂ ਲਗਵਾ ਸਕਦੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਗੱਲ ਨਹੀਂ, ਹੋ ਜਾਂਦਾ ਕਦੇ ਕਦੇ। ਆ ਲਓ, ਆਹ ਦੇਖੋ ਜੀ, ਮਾਡਲ ਨੇ ਪੀਸ ਪਾਇਆ ਹੋਇਆ ਸਪੈਸ਼ਲ। ਔਰ ਆਹ ਆ ਰਿਹਾ ਜੀ ਇਸ ਦਾ ਦੁਪੱਟਾ, ਆ ਇਸ ਦਾ ਦੁਪੱਟਾ ਆ ਰਿਹਾ ਜੀ। ਸੋ ਆਈਟਮ ਬਹੁਤ ਪਿਆਰੀ ਹੈ, ਪ੍ਰੀਮੀਅਮ ਕੁਆਲਿਟੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਤੁਸੀਂ ਇਸ ਨੂੰ ਬਾਹਰ ਅੰਦਰ ਜਿਵੇਂ ਮਰਜ਼ੀ ਵੇਅਰ ਕਰ ਸਕਦੇ। ਇੱਕ ਕਲਰ ਆ ਰਿਹਾ ਜੀ ਇਸ ਦੇ ਵਿੱਚ ਵਾਈਨ ਸ਼ੇਡ। ਲਓ ਜੀ, ਕਲਰ ਦੇਖੋ। ਸਭ ਤੋਂ ਵੱਡੀ ਗੱਲ ਇਹ ਹੈ ਕਿ ਕਲਰ ਜਿਹੜੇ ਆ ਰਹੇ ਆ ਬ੍ਰਾਈਟ ਕਲਰ ਆ ਰਹੇ ਆ, ਬੜੇ ਪਿਆਰੇ ਕਲਰ ਆ ਰਹੇ ਆ, ਸਪੈਸ਼ਲ ਕਲਰ ਆ ਰਹੇ ਆ। ਆ ਚੈੱਕ ਕਰੋ ਵਾਈਨ ਸ਼ੇਡ, ਬਿਲਕੁਲ ਨਵਾਂ ਸ਼ੇਡ ਜੀ। ਇੱਕ ਸ਼ੇਡ ਆ ਰਿਹਾ ਜੀ ਇਸ ਦੇ ਵਿੱਚ ਮਸਟਰਡ ਸ਼ੇਡ ਜੀ, ਬੜਾ ਪਿਆਰਾ ਕਲਰ ਹੈ, ਬੜਾ ਸੋਹਣਾ ਕਲਰ ਹੈ ਮਸਟਰਡ। ਆ ਚੈੱਕ ਕਰੋ ਡਿਜ਼ਾਈਨਿੰਗ ਅਲਟੀਮੇਟ, ਪਲੇਨ ਬਾਟਮ ਆਏਗੀ ਨਾਲ ਇਸ ਦੇ, ਲੈਂਥ ਇਹਦੀ ਆਏਗੀ ਪ੍ਰੋਪਰ। ਆ ਲਓ, ਆ ਮਾਡਲ ਨੇ ਪੀਸ ਪਾਇਆ, ਚੈੱਕ ਕਰਾਓ, ਬਿਊਟੀਫੁਲ ਪੀਸ ਆ ਜੀ, ਬਿਊਟੀਫੁਲ। ਆ ਲਓ, ਆ ਆ ਰਿਹਾ ਇਸ ਦਾ ਦੁਪੱਟਾ ਜੀ। ਸਭ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਕਿ ਹਰ ਇੱਕ ਸੂਟ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ, ਕਿਉਂਕਿ ਆਈਟਮਾਂ ਆਂਦੀਆਂ ਬਾਅਦ ਚ ਨੇ, ਸੇਲ ਪਹਿਲਾਂ ਹੋ ਜਾਂਦੀਆਂ ਨੇ। ਇਹ ਆਈਟਮਾਂ ਬਹੁਤ ਸੋਹਣੀਆਂ ਨੇ। ਆ ਕੈਟਲੌਗ ਨਿਊ ਹੀ ਆਈ ਆ ਅਜੇ। ਆ ਚੈੱਕ ਕਰੋ, ਮਹਿੰਦੀ ਸ਼ੇਡ ਕਿੰਨਾ ਪਿਆਰਾ ਇਸ ਦਾ, ਟੌਪ ਦਾ ਕਲਰ ਆ ਜੀ, ਟੌਪ ਦਾ। ਚੈੱਕ ਕਰੋ, ਮਾਡਲ ਨੇ ਪੀਸ ਪਾ ਜੀ, ਦਿਖਾਓ ਜੀ। ਇਹ ਫਰੈਸ਼ ਕੈਟਲੌਗ ਆਈ ਆ ਬਿਲਕੁਲ ਨਵੀਂ, ਕਿੰਨਾ ਪਿਆਰਾ ਕਲਰ ਹੈ। ਬਾਰਡਰ ਵੀ ਦਿਖਾ ਦਿਓ ਇਹਦਾ।
ਬਿਊਟੀਫੁਲ ਕਲਰ ਜੀ, ਬਿਊਟੀਫੁਲ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ, ਆਪਣਾ ਸਕਰੀਨਸ਼ਾਟ ਲਓ, ਆਰਡਰ ਕਰ ਲਿਓ WhatsApp ਤੇ। ਬਿਊਟੀਫੁਲ ਕੈਟਲੌਗ, ਟ੍ਰੈਂਡਿੰਗ ਕੈਟਲੌਗ, ਬਿਲਕੁਲ ਨਿਊ ਕੈਟਲੌਗ ਜੀ। ਲੋ ਜੀ, ਇੱਕ ਸ਼ੇਡ ਆ ਰਿਹਾ ਜੀ ਪੀਕੌਕ ਕਲਰ, ਬੜਾ ਪਿਆਰਾ ਕਲਰ ਪੀਕੌਕ। ਲੋ ਜੀ, ਇੱਕ ਸ਼ੇਡ ਆ ਰਿਹਾ ਇਸ ਦਾ ਪੀਕੌਕ ਸ਼ੇਡ, ਬਹੁਤ ਹੀ ਪਿਆਰਾ ਕਲਰ ਜੀ, ਡਿਫਰੈਂਟ ਕਲਰ। ਲੋ ਜੀ, ਐਕਸੀਲੈਂਟ ਕਲਰ। ਇੱਕ ਸ਼ੇਡ ਆ ਰਿਹਾ ਜੀ ਇਸ ਦੇ ਵਿੱਚ ਗਾਜ਼ਰੀ। ਲੋ ਜੀ, ਇੱਕ ਆ ਰਿਹਾ ਜੀ ਇਸ ਦੇ ਵਿੱਚ ਗਾਜ਼ਰੀ ਸ਼ੇਡ। ਸੋ ਜੇ ਇਹਦੀ ਡਿਜ਼ਾਈਨਿੰਗ ਡਿਫਰੈਂਟ ਹੈ, ਪ੍ਰਿੰਟਿੰਗ ਦਿਖਾਓ ਜੀ ਕਿੰਨੀ ਸੋਹਣੀ ਆ। ਆ ਮਾਡਲ ਨੇ ਪੀਸ ਪਾਇਆ, ਚੈੱਕ ਕਰਾਓ। ਲੋ ਜੀ, ਇੱਕ ਆ ਗਿਆ ਗਾਜ਼ਰੀ, ਆ ਆ ਰਿਹਾ ਇਸ ਦਾ ਦੁਪੱਟਾ। ਹੁਣ ਮੈਂ ਸਾਰਿਆਂ ਦੀ ਤੁਹਾਨੂੰ ਪਿਕਚਰਾਂ ਦਿਖਾ ਦਿੰਦਾ ਮਾਡਲਾਂ ਦੀਆਂ ਵੀ ਲੁੱਕ ਵਾਈਜ਼ ਕਿੱਦਾਂ ਲੱਗੇਗਾ ਬਣ ਕੇ। ਜਿਹੜਾ ਤੁਹਾਨੂੰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਲਿਓ। ਆ ਦੁਪੱਟਾ ਚੈੱਕ ਕਰੋ ਇਸਦਾ। ਆ ਗਾਜ਼ਰੀ ਇੱਕ ਵਾਰੀ ਫੇਰ ਦਿਖਾ ਦਿਓ, ਮਾਡਲ ਨੇ ਪੀਸ ਪਾਇਆ ਕਿੰਨਾ ਸੋਹਣਾ ਲੱਗ ਰਿਹਾ। ਤੁਸੀਂ ਜੋ ਮਰਜ਼ੀ ਬਣਾਓ, ਪਲਾਜ਼ੋ, ਸਲਵਾਰ, ਚੁਆਇਸ ਤੁਹਾਡੀ ਹੈ। ਇੱਕ ਆ ਗਿਆ ਗਾਜ਼ਰੀ ਜੀ, ਇੱਕ ਆ ਗਿਆ ਪੀਕੌਕ। ਪੀਕੌਕ ਵੀ ਦਿਖਾ ਦਿਓ ਜੀ, ਮਾਡਲ ਨੇ ਪੀਸ ਪਾਇਆ ਹੋਇਆ। ਲੋ ਜੀ, ਪ੍ਰਾਈਸ ਬਿਲਕੁਲ ਰੀਜ਼ਨੇਬਲ ਪ੍ਰਾਈਸ, ਪ੍ਰਾਈਸ ਦੱਸ ਕੇ ਜਾਊਂਗਾ। ਇੱਕ ਆ ਰਿਹਾ ਮਹਿੰਦੀ ਸ਼ੇਡ, ਇੱਕ ਆ ਰਿਹਾ ਮਸਟਰਡ ਸ਼ੇਡ, ਇੱਕ ਆ ਰਿਹਾ ਵਾਈਨ ਸ਼ੇਡ। ਸਾਰੇ ਕਲਰ ਬੜੇ ਸੋਹਣੇ ਆ, ਐਕਸੀਲੈਂਟ ਕਲਰ ਆ। ਇੱਕ ਆ ਰਿਹਾ ਬਲੂ ਸ਼ੇਡ, ਇੱਕ ਆ ਰਿਹਾ ਚੈਰੀ ਮਹਿਰੂਨ, ਇੱਕ ਆ ਰਿਹਾ ਜੀ ਮਾਊਸ ਗ੍ਰੇ, ਨਵਾਂ ਜਿਹਾ ਰੰਗ ਹੈ ਇਹ, ਬਲੂ ਗ੍ਰੇ ਜਿਹਾ ਕਲਰ ਹੈ। ਆ ਮਾਡਲ ਨੇ ਪੀਸ ਪਾਇਆ, ਚੈੱਕ ਕਰਾਓ ਜੀ। ਸੋ ਹੁਣ ਪ੍ਰਾਈਸ ਜਿਹੜਾ ਆਏਗਾ ਜੀ, ਮਾਰਕੀਟ ਪ੍ਰਾਈਸ ਦੀ ਗੱਲ ਕਰਾਂ ਤਾਂ ਸੋਲਾਂ ਸੌ ਸਤਾਰਾਂ ਸੌ ਰੁਪਏ, ਪਰ ਆਪਾਂ ਜੋ ਦੇਣਾ ਸਿਰਫ ਤੇਰਾਂ ਸੌ ਪੰਜਾਹ ਰੁਪਏ। ਸ਼ਿਪਿੰਗ ਵਰਲਡ ਵਾਈਡ, ਸ਼ਿਪਿੰਗ ਇਹਦੀ ਐਕਸਟਰਾ ਹੋਏਗੀ। ਸੋ ਫਟਾਫਟ ਬੁਕਿੰਗ ਕਰਾ ਲਓ। ਦੋ ਨੰਬਰ ਨੇ ਸਾਡੇ, ਸੱਤ ਅੱਠ ਤਿੰਨ ਸੱਤ ਜ਼ੀਰੋ ਇੱਕ ਪੰਜ ਤਿੰਨ ਤਿੰਨ ਦੋ, ਅੱਠ ਪੰਜ ਦੋ ਅੱਠ ਤਿੰਨ ਜ਼ੀਰੋ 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 ਅੱਠ ਚਾਰ। ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਨੰਬਰ ਪਾਏ ਹੋਏ ਨੇ। ਸਭ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਚੈਨਲ ਨੂੰ ਔਰ ਸ਼ੇਅਰ ਕਰੋ। Thank you so much.